ਘੁਮਾਣ ਦੇ ਬਾਜ਼ਾਰ ਦੀ ਨਿਸ਼ਾਨਦੇਹੀ ਕਰਨ ਆਈ ਟੀਮ ਲਿਆ ਜਾਇਜ਼ਾ, ਕੰਪਿਊਟਰ ਨਾਲ ਕਰਾਈ ਜਾਵੇਗੀ ਨਿਸ਼ਾਨਦੇਹੀ। ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਅਧੀਨ ਆਉਂਦੇ ਇਤਿਹਾਸਕ ਕਸਬਾ ਘੁਮਾਣ ਦੇ ਬਾਜ਼ਾਰ ਦੀ ਫਿਰਨੀ ਦੀ ਨਿਸ਼ਾਨਦੇਹੀ ਕਰਨ ਜਾਇਜ਼ਾ ਲੈਣ ਆਈ ਟੀਮ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਨੂੰਗੋ ਸਰਕਲ ਘੁਮਾਣ ਰਵਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਤਹਿਸੀਲਦਾਰ ਸਾਹਿਬ ਅਤੇ ਮਾਨਯੋਗ ਬੀਡੀਪੀਓ ਸ੍ਰੀ ਹਰਗੋਬਿੰਦਪੁਰ ਸਾਹਿਬ ਵੱਲੋਂ ਇੱਕ ਪੱਤਰ ਪ੍ਰਾਪਤ ਹੋਇਆ ਸੀ, ਜਿਸ ਵਿੱਚ ਘੁਮਾਣ ਦੇ ਬਾਜ਼ਾਰ ਦੀ ਫਿਰਨੀ ਦੀ ਸਾਰੀ ਨਿਸ਼ਾਨਦੇਹੀ ਕਰਨ ਸੰਬੰਧੀ ਲਿਖਿਆ ਗਿਆ ਸੀ, ਪਰ ਇਸ ਸੜਕ ਦੇ ਆਲੇ ਦੁਆਲੇ ਚਾਰ ਚੁਫੇਰੇ ਹੀ ਦੁਕਾਨਾਂ ਬਣ ਚੁੱਕੀਆਂ ਹਨ, ਜਿਸ ਦੀ ਨਿਸ਼ਾਨਦੇਹੀ ਫੀਤੇ ਨਾਲ ਨਹੀਂ ਹੋ ਸਕਦੀ। ਉਹਨਾਂ ਦੱਸਿਆ ਕਿ ਇਸ ਪੱਤਰ ਵਿੱਚ ਦੱਸਿਆ ਹੈ ਕਿ ਇਸ ਸੰਬੰਧੀ ਕੋਰਟ ਵਿੱਚ ਕੇਸ ਚੱਲ ਰਿਹਾ ਹੈ। ਕਾਨੂੰਗੋ ਰਵਿੰਦਰ ਸਿੰਘ ਨੇ ਅੱਗੇ ਦੱਸਿਆ ਕਿ ਮੈਂ ਤਹਿਸੀਲਦਾਰ ਸਾਹਿਬ ਨੂੰ ਲਿਖ ਕੇ ਦੇ ਦੇਣਾ ਹੈ ਕਿ ਇਸ ਦੀ ਨਿਸ਼ਾਨਦੇਹੀ ਕੰਪਿਊਟਰ ਨਾਲ ਹੋਵੇਗੀ, ਜੋ ਘੁਮਾਣ ਦੀ ਪੰਚਾਇਤ ਆਪਣੇ ਖਰਚੇ ਤੇ ਕਰਵਾ ਕੇ ਦੇਵੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਰਨਦੀਪ ਸਿੰਘ ਘੁਮਾਣ ਸਮੂਹ ਦੁਕਾਨਦਾਰਾਂ ਨੇ ਦੱਸਿਆ ਇਹ ਬਾਜ਼ਾਰ ਬਹੁਤ ਪੁਰਾਣਾ ਹੈ ਅਤੇ ਅੱਜ ਤੱਕ ਕਦੇ ਵੀ ਇਹ ਨਹੀਂ ਸੁਣਿਆ ਕਿ ਇਹ ਬਾਜ਼ਾਰ ਛਿਆਹਠ ਫੁੱਟ ਹੈ। ਉਹਨਾਂ ਦੱਸਿਆ ਅਤੇ ਅਸੀਂ ਤਿੰਨ ਪੀੜ੍ਹੀਆਂ ਇਸ ਬਾਜ਼ਾਰ ਵਿੱਚ ਰਹੇ ਅਤੇ ਸਾਡੀਆਂ ਬਹੁਤ ਪੁਰਾਣੀਆਂ ਦੁਕਾਨਾਂ ਹਨ। ਉਹਨਾਂ ਆਖਿਆ ਬਾਬਾ ਨਾਮਦੇਵ ਜੀ ਦਾ ਜੋੜ ਮੇਲਾ ਸਿਰਫ ਸਾਲ ਵਿੱਚ ਇੱਕ ਵਾਰ ਲੋਹੜੀ ਦੇ ਮਹੀਨੇ ਮਨਾਇਆ ਜਾਂਦਾ ਹੈ। ਉਹਨਾਂ ਆਖਿਆ ਕਿ ਜੋੜ ਮੇਲੇ ਤੇ ਉਸ ਵਕਤ ਸੰਗਤ ਦੀਆਂ ਗੱਡੀਆਂ ਲਾਉਣ ਲਈ ਪਾਰਕ ਬਣੀ ਹੁੰਦੀ ਹੈ। ਉਹਨਾਂ ਆਖਿਆ ਕਿ ਦੁਕਾਨਦਾਰਾਂ ਨੂੰ ਉਜਾੜਿਆ ਨਾ ਜਾਵੇ, ਕਿਉਂਕਿ ਉਹਨਾਂ ਨੇ ਕੋਈ ਵੀ ਸੜਕ ਤੇ ਕਬਜ਼ਾ ਨਹੀਂ ਕੀਤਾ। ਉਹਨਾਂ ਆਖਿਆ ਜੇਕਰ ਮਸਲੇ ਤੇ ਦੁਕਾਨਦਾਰਾਂ ਨੂੰ ਕੋਈ ਕਾਨੂੰਨੀ ਲੜਨੀ ਪਈ ਤਾਂ ਅਸੀਂ ਲੜਾਈ ਲੜਨੀ ਪਈ ਉਹ ਲੜਨਗੇ, ਕਿਉਂਕਿ ਉਹਨਾਂ ਦੀ ਰੋਜ਼ੀ ਰੋਟੀ ਦਾ ਮਸਲਾ ਹੈ। ਇਸ ਮੌਕੇ ਹਰਪ੍ਰੀਤ ਸਿੰਘ ਜੰਬਾ, ਕੁਲਵਿੰਦਰ ਸਿੰਘ, ਗੁਰਜੀਤ ਸਿੰਘ ਜੰਬਾ ਪੰਚ, ਜੀਵਨ ਸਿੰਘ ਘੁਮਾਣ, ਮੱਖਣ ਸਿੰਘ ਸਾਹ, ਸੂਬੇਦਾਰ ਪ੍ਰੇਮ ਸਿੰਘ ਘੁਮਾਣ, ਕਰਨਦੀਪ ਸਿੰਘ, ਸਰਬਜੀਤ ਸਿੰਘ, ਹਰਪ੍ਰੀਤ ਸਿੰਘ, ਰੋਨੀ ਜੰਬਾ, ਅਮਰਜੀਤ ਸਿੰਘ ਪੁਰਬਾ, ਮਹਿੰਦਰ ਸਿੰਘ ਜੰਬਾ, ਸੁਖਵੰਤ ਸਿੰਘ ਟਿੰਮੀ, ਗਿਆਨੀਨ ਬਰਤਨ ਸਟੋਰ, ਵਿਕਰਮ ਸ਼ਰਮਾ, ਰਣਜੀਤ ਸਿੰਘ ਬਾਵਾ, ਵਿਨੋਦ ਸ਼ਰਮਾ, ਮਨਜੀਤ ਸਿੰਘ ਸਮੇਤ ਹੋਰ ਦੁਕਾਨਦਾਰ ਹਾਜ਼ਰ ਸਨ। ਗੁਰਦਾਸਪੁਰ ਤੋਂ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਤੇ ਜਗੀਰ ਸਿੰਘ ਮੰਡ ਦੀ FAST NEWS ਚੌਵੀ TV ਤੇ ਖਾਸ ਰਿਪੋਰਟ।
ਜਿਹੜੀ ਤੁਸੀਂ ਅ, ਕਸਬਾ ਘੁਮਾਣ ਦੇ ਬਾਜ਼ਾਰ ਦੀ ਨਿਸ਼ਾਨਦੇਹੀ ਕਰਨ ਵਾਸਤੇ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਇਹਦੇ ਵਿੱਚ ਜੀ ਮੈਨੂੰ ਲੈਟਰ ਪ੍ਰਾਪਤ ਹੋਇਆ ਸੀ ਆਪਣੇ ਤਹਿਸੀਲਦਾਰ ਸਾਹਿਬ ਵੱਲੋਂ, ਮਾਨਯੋਗ ਬੀਡੀਓ ਸਾਹਿਬ ਵੱਲੋਂ ਇੱਕ ਲੈਟਰ ਸੀ ਵੀ ਪਿੰਡ ਘੁਮਾਣ ਦੀ ਫਿਰਨੀ ਦੀ ਸੰਬੰਧ ਮਿਣਤੀ ਕਰਕੇ ਦੇਣੀ ਹੈ ਜੀ। ਆਪਾਂ ਆਪਾਂ ਉਸ ਸੰਬੰਧ ਵਿੱਚ ਇੱਥੇ ਮੌਕੇ ਤੇ ਹਾਜ਼ਰ ਆਏ ਹਾਂ। ਸਾਰਾ ਜੋ ਜ- ਸਥਿਤੀ ਦਾ ਜਾਇਜ਼ਾ ਲਿਆ ਗਿਆ ਹੈ ਵੀ ਕਿੱਥੋਂ ਕਿੱਥੋਂ ਮਿਣਤੀ ਹੋ ਸਕਦੀ ਹੈ। ਇਹ ਸੜਕ ਦੇ ਆਲੇ ਦੁਆਲੇ ਚਾਰ ਚੁਫੇਰੇ ਹੀ ਦੁਕਾਨਾਂ ਬਣ ਚੁੱਕੀਆਂ ਵਾਂ। ਇਹਦੀ ਨਿਸ਼ਾਨਦੇਹੀ ਜਿਹੜੀ ਫੀਤੇ ਨਾਲ ਨਹੀਂ ਹੋ ਸਕਦੀ, ਇਹਦੀ ਨਿਸ਼ਾਨਦੇਹੀ ਕੰਪਿਊਟਰ ਦੇ ਨਾਲ ਹੋਣੀ ਹੈ ਜੀ।
ਇਹ ਕੋਈ ਡਿਪਟੀ ਕਮਿਸ਼ਨਰ, ਕੋਈ ਕੋਰਟ ਥਰੂ ਹੋ ਰਹੀ ਹੈ ਜਾਂ ਕਿਵੇਂ ਜੀ?
ਇਹ ਵੇਖੋ ਜੀ, ਉੱਥੇ ਵਿੱਚ ਬੀਡੀਓ ਸਾਹਿਬ ਵੱਲੋਂ ਜੋ ਲੈਟਰ ਦੇ ਵਿੱਚ ਲਿਖਿਆ, ਉਹਦੇ ਵਿੱਚ ਦੱਸਿਆ ਵੀ ਕੋਰਟ ਵਿੱਚ ਕੇਸ ਚੱਲ ਰਿਹਾ ਵਾ ਇਹਦੇ ਸੰਬੰਧ ਵਿੱਚ, ਤੇ ਉਹਦੇ ਸੰਬੰਧ ਰਿਪੋਰਟ ਉਹਨਾਂ ਨੇ ਭੇਜਣੀ ਹੈ ਜੀ ਉੱਥੇ।
ਠੀਕ ਹੈ।
ਉਹਦੀ ਚੌਵੀ ਤਿੰਨ ਤਰੀਕ ਹੈ ਜੀ।
ਠੀਕ ਹੈ ਜੀ, ਤੇ ਇਹ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਆਈ ਤਾਂ ਤੁਹਾਨੂੰ ਵੀ?
ਨਹੀਂ ਜੀ, ਸਾਨੂੰ ਬੀਡੀਓ ਸਾਹਿਬ ਵੱਲੋਂ ਅ, ਮਾਨਯੋਗ ਆਪਣੇ ਨਾਇਬ ਸਾਹਿਬ ਨੂੰ ਆਈ ਹੈ ਜੀ ਲੈਟਰ ਤਹਿਸੀਲ ਦੇ ਵਿੱਚ, ਉੱਥੋਂ ਪ੍ਰਾਪਤ ਹੋਈ ਹੈ ਜੀ ਮੈਨੂੰ।
ਠੀਕ, ਤੁਸੀਂ ਹੁਣ ਇਹਦੇ ਜਿਹੜੀ ਨਿਸ਼ਾਨ ਦੇ ਸੰਬੰਧ ਕੀ ਕਹੋਗੇ?
ਇਹਦੇ ਵਿੱਚ ਜੀ ਮੈਂ ਹੁਣ ਦੇਖ ਕੇ ਦਿੱਤਾ ਜੀ ਬੀਡੀਓ ਸਾਹਿਬ ਆਪਣੇ ਤਹਿਸੀਲਦਾਰ ਸਾਹਿਬ ਨੂੰ ਦੇਣਾ ਤੇ ਆਪਣੇ ਬੀਡੀਓ ਸਾਹਿਬ ਨੂੰ ਵੀ ਇਹਦੇ ਪੰਚਾਇਤ ਆਪਣੇ ਕੰਪਿਊਟਰ ਦੇ ਤੇ ਖਰਚਾ ਦੇ ਕੇ ਆਪਣੇ ਕੰਪਿਊਟਰ ਅਧਿਕਾਰੀ ਨੂੰ ਤੇ ਕੰਪਿਊਟਰ ਰਾਹੀਂ ਨਿਸ਼ਾਨਦੇਹੀ ਕੀਤੀ ਜਾਊਗੀ ਜੀ, ਜੋ ਡਿਜੀਟਲ ਸਿਸਟਮ ਦੇ ਨਾਲ ਹੁੰਦੀ ਹੈ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਰਵਿੰਦਰ ਸਿੰਘ, ਰਵਿੰਦਰ ਸਿੰਘ ਕੰਨਗੋ, ਐਡੀਸ਼ਨਲ ਸਰਕਲ ਘੁਮਾਣ।
ਗਰਦੌਰ ਸਾਹਿਬ। ਠੀਕ ਹੈ ਜੀ। ਹਾਂਜੀ, ਅੱਜ ਨਿਸ਼ਾਨਦੇਹੀ ਦੀ ਗੱਲ ਚੱਲੀ ਸੀ ਬਾਜ਼ਾਰ ਦੀ, ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਭ ਤੋਂ ਪਹਿਲਾਂ ਤਾਂ ਗੱਲ ਹੈ ਜੀ, ਬਾਜ਼ਾਰ ਬਹੁਤ ਪੁਰਾਣਾ, ਸਾਰਾ ਮਾਰਕੀਟ ਬਹੁਤ ਪੁਰਾਣੀ ਆ। ਸਾਨੂੰ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਸਾਡੀਆਂ ਪਿੱਛੋਂ ਮਤਲਬ ਇੱਥੇ ਇੱਦਾਂ ਰਹਿ ਰਹੀਆਂ, ਕਦੀ ਸੁਣਿਆ ਨਹੀਂ ਵੀ ਛਿਆਹਠ ਫੁੱਟ ਸੜਕ ਹੈ ਇਹਨਾਂ ਦੀ। ਮਤਲਬ ਜਿਨ੍ਹਾਂ ਨੇ ਵੀ ਇਹ ਕੀਤਾ, ਕੇਸ ਕੀਤਾ ਵਾ, ਇਹ ਆਪਣੀ ਕੋਈ ਪਰਸਨਲ ਰੰਜਿਸ਼ ਕਰਕੇ ਕੀਤਾ ਇਹਨਾਂ ਨੇ, ਤੇ ਇੱਦਾਂ ਦੀ ਕੋਈ ਗੱਲ ਸੁਣੀ ਨਹੀਂ ਕਦੀ ਵੀ ਇਹ ਇੰਨਾ ਪੁਰਾਣਾ ਮਤਲਬ ਬਾਜ਼ਾਰ ਹੈਗਾ ਵਾ। ਤੇ ਦੂਸਰੀ ਗੱਲ ਆ ਵੀ ਮੇਲਾ ਹੁੰਦਾ ਇੱਕ ਵਾਰੀ ਅ, ਆਪਣਾ ਬਾਬਾ ਨਾਮਦੇਵ ਜੀ ਦਾ ਇੱਕ ਵਾਰੀ ਮੇਲਾ ਹੁੰਦਾ ਲੋਹੜੀ ਤੇ, ਤੇ ਅ, ਮਤਲਬ ਉਹਦੇ ਵਾਸਤੇ ਪਾਰਕਿੰਗ ਦਾ ਉਹ 'ਚ ਜ਼ਿਕਰ ਕੀਤਾ। ਪਾਰਕਿੰਗ ਬਿਲਕੁਲ ਤਿੰਨ ਚਾਰ ਕਿੱਲਿਆਂ ਦੀ ਗਰਾਊਂਡ ਆ ਜੀ ਪਾਰਕਿੰਗ ਵਾਸਤੇ, ਤੇ ਉਧਰ ਤਪਿਆਣਾ ਸਾਹਿਬ ਗੁਰਦੁਆਰਾ, ਉਧਰ ਵੀ ਗਰਾਊਂਡ ਹੈਗੀ ਆ ਨੰਗਲ ਦੀ। ਮਤਲਬ ਪਾਰਕਿੰਗ ਦੀ ਕੋਈ ਦਿੱਕਤ ਨਹੀਂ ਆ ਇੱਥੇ। ਤੇ ਜਿਹੜੇ ਜਿਨ੍ਹਾਂ ਨੇ ਕੇਸ ਕੀਤਾ ਵੀ ਆ, ਉਹਨਾਂ ਨੇ ਉਹਨਾਂ ਦੀ ਆਪਣੀ ਵੀ ਉਹਨਾਂ ਦੇ ਅ, ਮਤਲਬ ਘਰ ਜਿਹੜੇ ਸਾਰੇ ਆਪ ਪੰਚਾਇਤੀ ਕਬਜ਼ਾ ਉਹਨਾਂ ਦਾ ਵੀ, ਤੇ ਜੇ ਛਡਾਉਣਾ ਤਾਂ ਫਿਰ ਉਹਨਾਂ ਦੇ ਵੀ ਛਡਾਇਆ ਜਾਵੇ ਸਾਰੇ। ਤੇ ਤੀਸਰਾ ਜੀ, ਹੁਣ ਵੇਖੋ ਗੁਰਦੁਆਰਾ ਕੰਧ ਸਾਹਿਬ ਆ ਬਟਾਲੇ, ਉੱਥੇ ਉਹ ਵੀ ਬਾਜ਼ਾਰ ਬਹੁਤ ਟਾਈਟ ਆ, ਤੇ ਲੋਕ ਸੰਗਤਾਂ ਪਿੱਛੋਂ ਜਾਂਦੀਆਂ ਹੀ ਆ ਮੱਥਾ ਅ, ਗੱਡੀਆਂ ਆਪਣੀਆਂ ਪਾਰਕਿੰਗ ਕਰਕੇ ਤੇ ਅ, ਦਰਸ਼ਨ ਕਰਨ ਜਾਂਦੇ, ਪੈਦਲ ਜਾਂਦੇ ਦਰਸ਼ਨ ਕਰਨ। ਤੇ ਅ, ਚੌਥੀ ਇੱਕ ਅ, ਮੈਂ ਅ, ਹੋਰ ਵੀ ਅ, ਹਰਪ੍ਰੀਤ ਸਿੰਘ ਕਿੱਥੇ ਆ? ਇਹਨਾਂ ਦਾ ਕੀਤਾ ਜੀ, ਮਤਲਬ ਦਰਖਾਸਤ ਇਹਨਾਂ ਦਾ ਸਾਈਨ ਕਰਾਇਆ, ਉਹ ਵੀ ਜਾਲੀ ਕੀਤੇ ਸਾਈਨ, ਇਹਨਾਂ ਨੇ ਸਾਈਨ ਕੀਤੇ ਨਹੀਂ ਤੇ ਉਹ ਆਪੇ ਸਾਈਨ ਕਰਕੇ ਤੇ ਉਹ 'ਚ ਅ, ਅਮਨਦੀਪ ਸਿੰਘ ਵੀ ਤੇ ਅ, ਕਹੋ ਜੀ ਰਮਨਦੀਪ
ਇੱਕ ਇੱਕ ਗੁਰਵਿੰਦਰ ਸਿੰਘ ਦੇ ਸਾਈਨ ਹੈ ਜੀ, ਉਹ ਇਹਨਾਂ ਨੇ ਆਪੇ ਆਪਣੇ ਕੋਲ ਆਏ, ਸਾਨੂੰ ਪਤਾ ਹੀ ਕੱਖ ਨਹੀਂ ਆ। ਇੱਕ ਹਰਪ੍ਰੀਤ ਸਿੰਘ ਮੇਰਾ ਨਾਂ ਜੀ, ਤੇ ਇੱਕ ਅਮਨਪ੍ਰੀਤ ਸਿੰਘ ਆ, ਉਹਨੂੰ ਵੀ ਨਹੀਂ ਪਤਾ ਜੀ ਇਹ ਸਾਈਨ ਹੋਏ ਆ।
ਇਹਦੀ ਤੁਸੀਂ ਇਹਦੇ ਸੰਬੰਧ ਵਿੱਚ
ਇਹਦੀ ਜੋ ਬਣਦੀ ਇੱਥੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਇੱਕ ਕਮੇਟੀ ਬਣਾਈ ਸੀ ਆਪਾਂ ਜਿਹੜੀ ਕ- ਅ, ਕਲੋਨੀ ਦੇ ਵਿੱਚ, ਕਲੋਨੀ ਵਾਸਤੇ ਇੱਕ ਮਤਾ ਪਾਇਆ ਹੋਇਆ ਸੀ, ਉਹਦੇ ਵਿੱਚ ਜਿਹੜੇ ਮੰਨ ਲਓ ਕਮੇਟੀ ਮੈਂਬਰ ਸੀ ਉਹਦਾ ਮਤਾ ਪਾਇਆ ਹੋਇਆ। ਝੂਠੇ ਮਤੇ ਚੁੱਕ ਕੇ ਉਹਨੇ ਨਾਲ ਲਾ ਕੇ ਸਾਡੇ ਸਾਈਨ ਲਾ ਦਿੱਤੇ ਹੋਏ, ਤੇ ਜਿਹੜੇ ਉਹ ਸਾਈਨ ਵੀ ਸਾਈਨ ਵੀ ਸਾਡੇ ਨਹੀਂ ਆ, ਬਿਲਕੁਲ ਫੇਕ ਆ, ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇੱਕ ਤੁਸੀਂ ਸਾਰਾ ਬਾਜ਼ਾਰ ਹੈ ਅੱਜ ਤੁਸੀਂ ਸਾਰੇ ਇਕੱਠੇ ਹੋਏ।
ਹੁਣ ਇੱਕ ਪਲੇਟਫਾਰਮ ਤੇ ਇਕੱਠਾ ਜੀ ਸਾਰਾ, ਸਾਰੇ ਦੀ ਰੋਜੀ ਰੋਟੀ ਦਾ ਸਵਾਲ ਆ, ਤੇ ਆਪਾਂ ਜਿੱਥੇ ਤੱਕ ਵੀ ਹੋਊਗਾ ਆਪਾਂ ਉਹ ਚੱਲਾਂਗੇ, ਬਿਲਕੁਲ ਇਕਜੁੱਟ ਹੋ ਕੇ ਚੱਲਾਂਗੇ ਸਾਰੇ ਬਾਜ਼ਾਰ।